ਮਨਿੰਦਰ।
ਭਾਬੀ।
ਕਿਵੇਂ ਆ? ਰੋ ਕਿਉਂ ਰਹੀ ਆਂਗੀ? ਹੁਣ ਤਾਂ ਤੂੰ ਘਰੇ ਵੀ ਆ ਗਈ। ਅੱਛਾ, ਮੈਨੂੰ ਇਹ ਦੱਸ, ਤੇਰੇ ਨਾਲ ਹੋਇਆ ਕੀ ਸੀ? ਤਿੰਨ ਦਿਨ ਘਰੋਂ ਬਾਹਰ, ਸਾਨੂੰ ਪੁੱਛ ਕੇ ਦੇਖ, ਇੱਕ ਇੱਕ ਮਿੰਟ ਕਿੰਨਾ ਔਖਾ ਕੱਢਿਆ ਤੇਰੇ ਬਿਨਾਂ। ਦੱਸੇਂਗੀ ਕੁਛ? ਤੈਨੂੰ ਪੁੱਛ ਰਹੀ ਆ ਮੈਂ।
ਭਾਬੀ, ਹੋਣਾ ਕੀ ਸੀਗਾ, ਬਸ ਉਹੀ ਜੀਹਤੋਂ ਆਪਾਂ ਡਰਦੇ ਸੀ। ਕਿੱਕਰ ਸਿੰਘ ਮੈਨੂੰ ਧਮਕੀ ਦਿੱਤੀ ਸੀ ਨਾ ਵੀ ਜੇ ਤੂੰ ਨਾ ਹਾਂ ਕੀਤੀ ਵਿਆਹ ਲਈ, ਮੈਂ ਤੈਨੂੰ ਕਿਡਨੈਪ ਕਰ ਲੂੰਗਾ। ਭਾਬੀ, ਮੈਨੂੰ ਉਹਨੇ ਤਿੰਨ ਦਿਨ ਬੰਨ੍ਹ ਕੇ ਰੱਖਿਆ, ਮੈਨੂੰ ਕੁੱਟਿਆ ਮਾਰਿਆ, ਮੈਂ ਉੱਥੇ ਰਹੀ, ਮੈਂ ਮਸਾਂ ਛੁੱਟ ਕੇ ਆਈ ਹਾਂ ਭਾਬੀ ਉੱਥੋਂ।
ਕੀ ਤੇਰੇ ਸੱਟ ਤਾਂ ਨਹੀਂ ਲੱਗੀ ਜ਼ਿਆਦਾ? ਠੀਕ ਆ ਨਾ ਤੂੰ?
ਬਸ ਭਾਬੀ, ਠੀਕ ਹੀ ਆ, ਠੀਕ ਹੀ ਕਹਿ ਸਕਦੀ ਆ ਜਿਹੜੀ ਘਰੇ ਆ ਗਈ, ਨਹੀਂ ਤਾਂ ਹਾਲਾਤ ਇਹੋ ਜਿਹੇ ਸੀਗੇ, ਜੇ ਮੈਂ ਦੋ ਚਾਰ ਦਿਨ ਉੱਥੇ ਹੋਰ ਰਹਿ ਜਾਂਦੀ ਨਾ, ਮੈਨੂੰ ਮਾਰ ਹੀ ਦਿੰਦੇ ਉਹ।
ਨਾ ਨਾ ਮਨਿੰਦਰ, ਐ ਨਾ ਬੋਲ, ਕੋਈ ਗੱਲ ਨਹੀਂ। ਉਹ ਸੜੇ ਹੋਏ ਬੰਦੇ ਦੇ ਦੇਖੀ ਕੀੜੇ ਪੈਣਗੇ। ਜਿਹੋ ਜਿਹਾ ਕੁਛ ਉਹ ਕਰਦਾ ਫਿਰਦਾ ਨਾ, ਉਹਦੇ ਵੀ ਤਾਂ ਅੱਗੇ ਧੀਆਂ ਨੇ ਨਾ, ਦੇਖੀ ਚੱਲ ਉਹਦੇ ਕਿਵੇਂ ਬੁਰੇ ਹਾਲ ਹੁੰਦੇ ਨੇਗੇ। ਪਰ ਤੂੰ ਆ ਗਈ। ਤੈਨੂੰ ਪਤਾ ਮਨਿੰਦਰ, ਮੈਂ ਕਦੇ ਕਿਹੜੇ ਦੇਵੀ ਦੇਵਤੇ ਅੱਗੇ ਅਰਦਾਸ ਕਰਦੀ, ਕਦੇ ਕਿਤੇ ਕਦੇ ਕਿਤੇ। ਮੈਂ ਇਹਨਾਂ ਨੂੰ ਵੀ ਨਾ ਬਿਨਾਂ ਦੱਸੇ ਮੈਂ ਬਾਬਿਆਂ ਕੋਲੇ ਵੀ ਬਹੁਤ ਗਈ ਵੀ ਕਿਵੇਂ ਨਾ ਕਿਵੇਂ ਕਰਕੇ ਮਨਿੰਦਰ ਦਾ ਪਤਾ ਲੱਗ ਜਾਵੇ। ਕਿਤੇ ਨਾ ਕਿਤੇ ਮੇਰੇ ਮਨ 'ਚ ਤਾਂ ਇਹ ਗੱਲ ਆਈ ਸੀਗੀ ਵੀ ਇਹ ਸਭ ਕੀਤਾ ਕਰਾਇਆ ਕਿਤੇ ਕਿੱਕਰ ਦਾ ਨਾ ਹੋਵੇ, ਪਰ ਮੈਂ ਘਰੇ ਕਿਸੇ ਨਾਲ ਨਹੀਂ ਗੱਲ ਕੀਤੀ, ਆਪਣੇ ਦਿਲ 'ਚ ਹੀ ਰੱਖੀ ਇਹ ਗੱਲ।
ਭਾਬੀ, ਤੁਹਾਡੀਆਂ ਤਾਂ ਦੁਆਵਾਂ ਨੇ ਜਿਹੜੀ ਮੈਂ ਬਚ ਕੇ ਇੱਥੇ ਘਰੇ ਆ ਗਈ, ਨਹੀਂ ਤਾਂ ਹਾਲਾਤ ਇਹੋ ਜਿਹੇ ਸੀ, ਨਹੀਂ ਬਚ ਸਕਦੀ ਸੀ ਮੈਂ ਉੱਥੋਂ। ਬਸ ਪਤਾ ਹੀ ਨਹੀਂ ਕਿਵੇਂ ਕਿਸਮਤ ਨਾਲ ਮੈਂ ਉੱਥੇ ਮੇਰੇ ਹੱਥ ਖੁੱਲ ਗਏ ਤੇ ਮੈਂ ਉੱਥੋਂ ਭੱਜੇ ਉਹਨਾਂ ਦੇ ਸਿਰ ਤੇ ਮਾਰ ਕੇ।
ਤੇਰੇ ਨਾਲ ਕੁਝ ਪੁੱਠਾ ਸਿੱਧਾ ਤਾਂ ਨਹੀਂ ਹੋਇਆ ਉੱਥੇ?
ਨਹੀਂ ਨਹੀਂ ਭਾਬੀ, ਸੱਚੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਮੈਂ ਤਾਂ ਐਵੇਂ ਉਹਦਾ ਪਰਛਾਵਾਂ ਵੀ ਹੱਥ ਤੇ ਨਹੀਂ ਪੈਣ ਦਿੱਤਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਈ। ਉਹ ਉਹਨੇ ਮੈਨੂੰ ਵਿਆਹ ਲਈ ਬਹੁਤ ਫੋਰਸ ਕੀਤਾ, ਮੇਰੇ ਨਾਲ ਵਿਆਹ ਕਰਾ, ਵਿਆਹ ਕਰਾ, ਪਰ ਨਹੀਂ ਭਾਬੀ, ਮੈਂ ਹਾਮੀ ਨਹੀਂ ਭਰੀ। ਬਸ ਭਾਬੀ, ਮੈਂ ਤਾਂ ਉੱਥੇ ਰੋਟੀ ਪਾਣੀ ਵੀ ਨਹੀਂ ਉਹਨਾਂ ਦੇ ਹੱਥ ਦਾ ਖਾਧਾ, ਹੋਰ ਤਾਂ ਤੂੰ ਛੱਡ ਦੇ।
ਕੋਈ ਨਹੀਂ, ਮੈਂ ਕਰਦੀ ਮੈਂ ਘਰੇ ਗੱਲ ਕਰਦੀ ਆ। ਆਪਾਂ ਇੱਕ ਵਾਰੀ ਨਾ ਥਾਣੇ 'ਚ ਰਿਪੋਰਟ ਲਿਖਾਈ ਦਿੰਦੇ ਹੈਗੇ। ਇਹੋ ਜਿਹੇ ਦਾ ਕੀ ਪਤਾ ਅੱਜ ਆ ਕੁਛ ਕੀਤਾ ਤੇ ਕੱਲ ਨੂੰ।
ਮੈਂ ਸਾਰੀ ਗੱਲ
ਇਹ ਤਾਂ ਕਿਸਮਤ ਚੰਗੀ ਸਮਝ ਲੈ ਜਿਹੜੀ ਤੂੰ ਆ ਗਈ ਘਰੇ।
ਭਾਬੀ, ਤੂੰ ਟੈਨਸ਼ਨ ਨਾ ਲੈ, ਤੈਨੂੰ ਪਤਾ ਨਾ ਤੇਰੇ ਹੁਣ ਵਾਲੇ ਜਵਾਕ ਤੇ ਕੀ ਅਸਰ ਪਊਗਾ। ਤੂੰ ਫਿਕਰ ਨਾ ਕਰ, ਮੈਂ ਘਰੇ ਸਾਰੀ ਗੱਲ ਕੀਤੀ ਹੋਈ ਆ, ਬਾਪੂ ਹੋਰੇ ਆਪੇ ਇਸ ਗੱਲ ਦਾ ਹੱਲ ਕਰਨਗੇ, ਤੂੰ ਨਾ ਟੈਨਸ਼ਨ ਲੈ ਕਿਸੇ ਗੱਲ ਦੀ।
ਮਨਿੰਦਰ, ਜੇ ਮੈਂ ਨਹੀਂ ਟੈਨਸ਼ਨ ਲਊਂਗੀ, ਨਾਲੇ ਜਿੱਥੇ ਤੱਕ ਰਹੀ ਜਵਾਕ ਦੀ ਗੱਲ, ਤੂੰ ਵੀ ਤਾਂ ਮੇਰੇ ਜਵਾਕਾਂ ਵਰਗੀ ਆ ਨਾ। ਨਾਲ ਤੈਨੂੰ ਵੀ ਪਤਾ, ਅੱਜ ਤੱਕ ਮੈਂ ਤੈਨੂੰ ਕਦੇ ਵੀ ਆਪਣੀ ਨੰਦ ਨਹੀਂ ਸਮਝਿਆ ਹੈਗਾ।
ਮੈਨੂੰ ਪਤਾ ਭਾਬੀ, ਹਮੇਸ਼ਾ ਇਹ ਪਤਾ ਭੈਣਾਂ ਬਣ ਕੇ ਰਹੀਆਂ। ਮੈਂ ਆਪਦੇ ਸਾਰੇ ਦੁੱਖ ਤੇਰੇ ਕੋਲ ਰੋਈ ਆਂ, ਆਪਦੀਆਂ ਸੁੱਖ ਦੀਆਂ ਗੱਲਾਂ ਵੀ ਤੇਰੇ ਕੋਲ ਹੀ ਕੀਤੀਆਂ ਨੇ। ਮੈਨੂੰ ਪਤਾ ਸਾਰੀਆਂ ਗੱਲਾਂ ਦਾ ਭਾਬੀ, ਪਰ ਮੈਂ ਇਹ ਕਹਿੰਦੀ ਆ ਵੀ ਤੂੰ ਟੈਨਸ਼ਨ ਨਾ ਲੈ। ਹੁਣ ਤਾਂ ਮੈਂ ਘਰੇ ਆ ਗਈ, ਸਾਰਾ ਕੁਝ ਠੀਕ ਹੈ ਨਾ ਭਾਬੀ? ਹੁਣ ਨਾ ਤੂੰ ਕਿਸੇ ਗੱਲ ਦੀ ਫਿਕਰ ਕਰ। ਬਸ ਹੁਣ ਮੈਂ ਘਰੋਂ ਕਿਤੇ ਵੀ ਨਹੀਂ ਜਾਂਦੀ, ਮੈਂ ਘਰੇ ਹੀ ਰਹੂੰਗੀ।
ਉਹ ਤਾਂ ਠੀਕ ਆ, ਪਰ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਕਿੱਕਰ ਕਿੰਨਾ ਗੰਦਾ ਬੰਦਾ ਗਾ।
ਭਾਬੀ, ਜੇ ਉਹ ਇਹੋ ਜਿਹਾ ਹੈ ਨਾ, ਤਾਂ ਉਹਨਾਂ ਜਿਹੜਾ ਉਹ ਕੀਤਾ ਨਾ, ਉਹਦੇ ਅੱਗੇ ਆਉਣਗੀਆਂ ਆਉਣਗੀਆਂ, ਤੂੰ ਦੇਖੀ ਜਾਈ। ਹੁਣ ਉਹਨੂੰ ਆਪਾਂ ਐ ਨਹੀਂ ਛੱਡਦੇ, ਉਹਨੂੰ ਜੇਲ੍ਹ ਦੇ ਪਿੱਛੇ ਕਰਾਵਾਂਗੇ ਕਰਾਵਾਂਗੇ। ਬਸ ਹੁਣ ਅਸੀਂ ਧਾਰ ਲਿਆ ਵੀ ਉਹਨੂੰ ਹੁਣ ਜੇਲ੍ਹ ਕਰਾਉਣੀ ਕਰਾਉਣੀ ਆ, ਕੁਛ ਮਰਜ਼ੀ ਹੋ ਜੇ।
ਅਸੀਂ ਤੇਰੇ ਨਾਲ ਆ, ਜਿਵੇਂ ਤੂੰ ਕਹੇਂਗੀ ਮਨਿੰਦਰ, ਉਵੇਂ ਹੀ ਕਰਾਂਗੇ। ਤੇ ਮੰਮੀ ਹੋਰੀ ਵੀ ਆਏ ਹੋਏ ਸੀਗੇ।
ਮੈਂ ਸੁਣ ਰਹੀ ਸੀਗੀ, ਮਾਸੀ ਨੇ ਕੁਝ ਬੋਲੀ ਜਾਂਦੇ ਸੀਗੇ, ਪਰ ਮੈਨੂੰ ਚੱਜ ਨਾਲ ਸੁਣਿਆ ਜੇ ਨਹੀਂ, ਉੱਚੀ ਉੱਚੀ ਬੋਲੀ ਜਾਂਦੇ ਸੀਗੇ।
ਹਾਂ ਹਾਂ, ਉਹ ਮੰਮੀ ਨੂੰ ਨਾ ਤੁਹਾਡੀ ਫਿਕਰ ਸੀ ਨਾ, ਉਹਦੇ ਕਰਕੇ ਬਸ ਉਹੀ ਗੱਲਬਾਤ ਕਰ ਰਹੇ ਨੇਗੇ। ਹੋਰ ਤਾਂ ਮੰਮੀ ਨੇ ਕਿਹੜੀ ਗੱਲ ਕਰਨੀ ਆ।
ਅਮ, ਮੈਂ ਕਿਹਾ ਮਾਸੀ ਦਾ ਪਤਾ ਹੀ ਨਹੀਂ ਕੀ ਬੋਲਦੇ, ਅੱਗੇ ਵੀ ਤਾਂ ਕਿੰਨਾ ਕੁਝ ਬੋਲਦੇ ਸੀ ਮੈਨੂੰ।
ਓਹੋ ਮਨਿੰਦਰ, ਇਹਨਾਂ ਤੋਂ ਨਾ ਨਿੱਕੀ ਨਿੱਕੀ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰ। ਜਦ ਮੈਂ ਤੇਰੇ ਨਾਲ ਆ ਨਾ, ਫਿਰ ਤੈਨੇ ਹੋਰਾਂ ਤੋਂ ਕੀ ਲੈਣਾ। ਵੈਸੇ ਵੀ ਮੰਮੀ ਦਾ ਤਾਂ ਸੁਭਾਅ ਹੀ ਇਦਾਂ ਦਾ, ਉਹਨੂੰ ਬੋਲਣ ਲੱਗੇ ਪਤਾ ਨਹੀਂ ਲੱਗਦਾ ਹੈਗਾ। ਕੋਈ ਵੀ ਗੱਲ ਦਿਲ ਤੇ ਨਹੀਂ ਲਾਉਣੀ ਹੈਗੀ। ਬਸ ਹੁਣ ਤੂੰ ਘਰੇ ਹੀ ਰਹਿਣਾ ਗਾ ਤੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਨਾ ਤਾਂ ਤੂੰ ਮੈਨੂੰ ਕਹਿਣਾ ਗਾ, ਹੋਰ ਤੈਨੇ ਕਿਸੇ ਨੂੰ ਕੁਝ ਨਹੀਂ ਕਹਿਣਾ, ਠੀਕ ਹੈ?
ਠੀਕ ਹੈ ਠੀਕ ਹੈ ਭਾਬੀ।
ਅੱਛਾ ਇਹ ਦੱਸ, ਮੇਰੇ ਲਾਡੂ ਨੇ ਕੁਝ ਖਾਇਆ ਕਿ ਨਹੀਂ?
ਹਾਂ ਭਾਬੀ, ਭੂਆ ਨੇ ਰੋਟੀ ਖਵਾਤੀ ਸੀਗੀ ਐਂ ਤਾਂ ਮੈਨੂੰ।
ਚਲ ਠੀਕ ਹੈ ਫਿਰ, ਮੈਂ ਤੇਰੇ ਨਾਲ ਗੁੱਸੇ ਆ।
ਕਿਉਂ, ਕੀ ਗੱਲ ਹੋ ਗਈ ਭਾਬੀ?
ਮੈਂ ਤੇਰੇ ਕਰਕੇ ਕੁਝ ਨਹੀਂ ਖਾਧਾ ਪੀਤਾ ਵੀ, ਜਦ ਮਨਿੰਦਰ ਆਊਗੀ ਉਹਦੀ ਖਾਊਂਗੀ, ਤੇ ਤੂੰ ਮੌਜਾਂ ਨਾਲ ਖਾ ਕੇ ਵੀ ਬੈਠ ਗਈ।
ਓਹੋ ਭਾਬੀ, ਭੂਆ ਨੇ ਧੱਕੇ ਨਾਲ ਰੋਟੀ ਖਵਾਤੀ, ਕੋਈ ਗੱਲ ਨਹੀਂ। ਲੈ ਫਿਰ ਕੀ, ਮੈਂ ਦੁਬਾਰੇ ਖਾ ਲੂੰਗੀ ਹੈ, ਮੈਨੂੰ ਕਿਵੇਂ ਤੂੰ ਪਾ ਲਿਆ, ਦੁਬਾਰੇ ਖਾ ਲਾਂਗੇ।
ਇੰਨੀ ਜਗ੍ਹਾ ਹੈਗੀ ਢਿੱਡ 'ਚ?
ਹਾਂ, ਬਥੇਰੀ ਜਗ੍ਹਾ।
ਆਈ ਹੱਸਦੀ ਰਿਹਾ ਕਰ, ਐਵੇਂ ਸੋਹਣੀ ਲੱਗਦੀ ਆ। ਮੈਂ ਨਹੀਂ ਚਾਹੁੰਦੀ ਵੀ ਤੇਰੇ ਅੱਗੇ ਕੋਈ ਵੀ ਦੁੱਖ ਆਵੇ। ਬਾਕੀ ਦਾ ਤੂੰ ਕਿੱਕਰ ਸਿੰਘ ਦਾ ਦੇਖ, ਅੱਗੇ ਅੱਗੇ ਬਣਦਾ ਕੀ ਹੈ।
ਬਸ ਭਾਬੀ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਿਸੇ ਗੱਲ ਦੀ ਫਿਕਰ ਨਹੀਂ ਹੈਗੀ ਹੁਣ।
ਚੱਲ ਹੁਣ ਬੈਠ, ਮੈਂ ਰੋਟੀ ਲੈ ਕੇ ਆਉਂਦੀ ਹਾਂ।
ਠੀਕ ਹੈ ਭਾਬੀ। ਭਾਬੀ ਕੋਲ ਉਹ ਗੱਲ ਮੈਂ ਕਰ ਨਹੀਂ ਸਕਦੀ ਹਰਪ੍ਰੀਤ ਨਾਲ, ਕਿਉਂਕਿ ਭਾਬੀ ਪਹਿਲਾਂ ਹੀ ਬਹੁਤ ਟੈਨਸ਼ਨ 'ਚ ਆ। ਜੇ ਮੈਂ ਉਹ ਗੱਲ ਦੱਸੀ ਭਾਬੀ ਨੂੰ ਤਾਂ ਪਤਾ ਨਹੀਂ ਭਾਬੀ ਦਿਲ ਤੇ ਕੀ ਬੀਤੂਗੀ। ਨਾਲੇ ਭਾਬੀ ਦੀ ਇਹੋ ਜਿਹੀ ਹਾਲਤ ਨਹੀਂ ਹੈਗੀ ਕਿ ਭਾਬੀ ਨੂੰ ਕੋਈ ਇਹੋ ਜਿਹੀ ਗੱਲ ਦੱਸੀ ਜਾਵੇ। ਨਹੀਂ, ਇਹਦੇ ਕੋਲ ਕੋਈ ਗੱਲ ਨਹੀਂ ਕਰਦੀ ਹੈਗੀ ਮੈਂ। ਮੈਂ ਭੂਆ ਕੋਲ ਗੱਲ ਕਰ ਲਈ ਨਾ, ਭੂਆ ਆਪੇ ਇਸ ਗੱਲ ਦਾ ਕੋਈ ਹੱਲ ਕੱਢੂਗੀ ਹੁਣ।
ਮੰਮੀ, ਆ ਲੈ ਚਾਹ ਪੀ ਲਓ।
ਨਹੀਂ ਰੱਖ ਦੇ ਚਾਹ ਤਾਂ ਇੱਥੇ। ਲੈ ਵੇਖ ਲੈ ਆ ਤੇਰੀ ਸੱਸ ਦੀ ਕਰਤੂਤ। ਮੈਂ ਕਿਹਾ ਮੈਨੂੰ ਜਾ ਕੇ ਮਨਿੰਦਰ ਨਾਲ ਗੱਲ ਕਰ ਲੈਣ ਦੇ, ਕਹਿੰਦੀ ਨਾ ਉਹ ਤਾਂ ਸੁੱਤੀ ਪਈ ਹੈਗੀ, ਫੇਰ ਅੱਗੇ ਉੱਠ ਖੜੂਗੀ।
ਫਿਰ ਮੰਮੀ ਨੂੰ ਬਿੰਦ ਘੜੀ ਪੈ ਤਾਂ ਜਾਣ ਦੋ, ਤਿੰਨ ਦਿਨਾਂ ਬਾਅਦ ਅੱਜ ਆਈ ਆ ਉਹ ਘਰੇ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ। ਨਾਲੇ ਉੱਥੇ ਜੋ ਤੁਹਾਡੇ ਮੂੰਹ 'ਚ ਆਇਆ ਉਹੀ ਤੁਸੀਂ ਬੋਲੀ ਜਾਂਦੇ ਹੋ। ਘੱਟੋ ਘੱਟ ਦੇਖ ਤਾਂ ਲਓ ਅਗਲੇ ਦੇ ਦਿਲ ਤੇ ਕੀ ਬੀਤੂਗੀ।
ਪ੍ਰਵੀਨ, ਮੈਂ ਗਲਤ ਕੀ ਬੋਲਿਆ? ਜਿਹੜੀਆਂ ਗੱਲਾਂ ਅੱਜ ਇਹਨਾਂ ਨਾਲ ਹੋਈ ਜਾਂਦੀਆਂ ਨਾ, ਇਹ ਗੱਲਾਂ ਇਹਨਾਂ ਨੂੰ ਮੈਂ ਪਹਿਲਾਂ ਦੱਸੀਆਂ ਸੀ, ਭਾਈ ਤੁਹਾਡੇ ਨਾਲ ਆਹ ਗੱਲਾਂ ਹੋਣਗੀਆਂ।
ਲੈ ਮੰਮੀ ਫਿਰ ਤੁਹਾਨੂੰ ਪਤਾ ਲੱਗ ਗਿਆ ਸੀ, ਫਿਰ ਆਹ ਗੱਲਾਂ ਕਰਨ ਵਾਲੀਆਂ ਨੇ ਅਗਲੇ ਨਾਲ?
ਹਾਂ,
ਅਗਲਾ ਕੀ ਸੋਚੂਗਾ ਉਹ ਵੀ ਦੇਖ ਲਓ ਤੁਸੀਂ।
ਇਹਨਾਂ ਨੇ ਤਾਂ ਊਂ ਹੀ ਨਹੀਂ ਕੋਈ ਸੋਚਿਆ। ਜੇ ਇਹ ਸੋਚਣ ਵਾਲੇ ਹੁੰਦੇ ਤਾਂ ਫਿਰ ਗੱਲਾਂ ਕਾਹਦੀਆਂ ਸੀਗੀਆਂ ਨਾ। ਪਹਿਲੀ ਗੱਲ ਤਾਂ ਮੈਨੂੰ ਐਂ ਦੱਸ, ਜੇ ਇਹ ਸੋਚਣ ਵਾਲੇ ਹੁੰਦੇ ਤਾਂ ਵੱਡੀ ਜਿਹੜੀ ਤੁਹਾਡੀ ਭੂਆ ਜੀ ਘਰੇ ਬੈਠੀ ਆ, ਇਹਦਾ ਕੋਈ ਹੀਲਾ ਕਰਦੇ। ਫਿਰ ਆਹ ਜਿਹੜੀ ਹੁਣ ਮਨਿੰਦਰ ਬੈਠੀ ਹੈ ਘਰੇ, ਇਹਦਾ ਕੋਈ ਹੀਲਾ ਕਰਦੇ।
ਹੌਲੀ ਬੋਲ ਪਾ ਮੰਮੀ, ਸਾਰਾ ਸੁਣਦਾ ਬਾਹਰ। ਮੇਰਾ ਆਹੀ ਗੱਲਾਂ ਕਰਕੇ ਨਾ ਤੁਹਾਨੂੰ ਉਰੇ ਲੈ ਕੇ ਆਉਣ ਨੂੰ ਜੀ ਨਹੀਂ ਕਰਦਾ। ਉਹ ਵੀ ਇਹਨਾਂ ਨੂੰ ਕੰਮ ਪੈ ਗਿਆ ਤਾਂ ਕਰਕੇ ਮੈਂ ਤੁਹਾਨੂੰ ਲੈ ਆਈ, ਨਹੀਂ ਤਾਂ ਮੈਂ ਇਕੱਲੀ ਆ ਜਾਂਦੀ ਜੇ ਮੈਨੂੰ ਪਤਾ ਹੁੰਦਾ ਵੀ ਆਹ ਕੁਝ ਹੋਣਾ ਉੱਥੇ।
ਲੈ ਮੈਂ ਕੀ ਗਲਤ ਕਹਿਤਾਗਾ? ਮੈਂ ਤਾਂ ਇਹਨਾਂ ਦੇ ਗੱਲ ਰਾ- ਲਾ ਰੱਖਦੀ ਕਹੀ ਹੈਗੀ ਵੀ ਭਈ ਆਹ ਗੱਲ ਹੈਗੀ ਵੀ ਹੁਣ ਤੁਸੀਂ ਉਹਨੂੰ ਵਿਆਹ ਕੇ ਤੋਰ ਦੋ। ਮੇਰੀ ਗੱਲ ਸੁਣ ਲੈ, ਤੂੰ ਸੌਖੀ ਹੋ ਜਾਏਗੀ, ਤੈਨੂੰ ਕਹਿੰਨੀ ਆ।
ਮੰਮੀ ਹੁਣ ਕਿਹੜਾ ਮੈਨੂੰ ਇੱਥੇ ਕੋਈ ਦੁੱਖ ਆ?
ਚੰਗਾ, ਤੂੰ ਵੀ ਇਹਨਾਂ ਦੀ ਬੋਲੀ ਬੋਲੇਂਗੀ, ਦੁੱਖ ਆ ਕੋਈ ਨੀ। ਹੁਣ ਤਾਂ ਤੈਨੂੰ ਦੁੱਖ ਹੈ ਨਹੀਂ, ਕੋਈ ਨਹੀਂ, ਦੋ ਸਾਲਾਂ ਨੂੰ ਦਿਖਾਉਂਗੀ ਤੈਨੂੰ ਦੁੱਖ, ਫਿਰ ਰੋਇਆ ਕਰੇਂਗੀ ਤੂੰ ਵੀ।
ਮੰਮੀ, ਆ ਦੇਖ, ਆਹ ਬੰਨੇ ਤੇਰੇ ਮੂਹਰੇ ਹੱਥ, ਠੀਕ ਆ? ਉਹੀ ਨਾ ਬੋਲੀ ਜਾਇਆ ਕਰ। ਪਤਾ ਨਹੀਂ ਕੀ ਤਾਂ ਹੋ ਰਿਹਾ ਮਾਂ ਤੈਨੂੰ, ਕੀ ਨਾ, ਮੈਨੂੰ ਸਮਝ ਨਹੀਂ ਆਉਂਦਾ ਸੱਚੀ ਤੇਰਾ।
ਮੈਨੂੰ ਕੀ ਹੋਣਾਗਾ? ਮੈਨੂੰ ਤਾਂ ਕੱਖ ਨਹੀਂ ਹੋਇਆ, ਮੈਂ ਤਾਂ ਵਧੀਆ ਨੌ ਵਰ ਨੌ ਹੈ।
ਕੁੜੀ
ਮੈਨੂੰ ਤਾਂ ਕੋਈ ਚੀਜ਼ ਨਹੀਂ ਹੋਏਗੀ। ਮੈਂ ਤਾਂ ਟੈਨਸ਼ਨ ਤੇਰੀ ਨੇ ਮਾਰ ਰੱਖੀ ਹੈਗੀ ਵੀ ਤੇਰਾ ਘਰ ਕਿਵੇਂ ਬਸੂਗਾ, ਆਹ ਦੋ ਚੰਡੇਲਾਂ ਘਰੇ ਬੈਠੀਆਂ ਨੇ।
ਐ ਕਿਉਂ ਬੋਲਦੀ ਆ ਮਾਂ? ਮੇਰਾ ਘਰ ਬਸਦਾ ਰਿਹਾ, ਹੋਰ ਕਿਵੇਂ ਬਸਦਾ ਹੁੰਦਾਗਾ? ਇਹਨਾਂ ਨੂੰ ਘਰੋਂ ਬਾਹਰ ਕੱਢਦੀ ਆ, ਮੈਂ ਕਹਿੰਦਾ ਵੀ ਘਰੋਂ ਆ ਜਾ। ਨਾਲ ਭੂਆ ਕਿਹੜਾ ਸਾਨੂੰ ਕੋਈ ਦੁੱਖ ਦਿੰਦੀ ਹੈ ਵੀ ਤਾਂ ਉਹ ਕਵਾਂ ਮੈਂ ਉਹਨਾਂ ਨੂੰ?
ਵੀ ਚਲੋ ਉਹਨੂੰ ਤਾਂ ਬੁੱਢੀ ਘੜੀ ਨੂੰ ਹੁਣ ਕੌਣ ਲੈ ਕੇ ਜਾਂਦਾਗਾ, ਇਹਦਾ ਤਾਂ ਕਰ ਦੇਣਾ, ਇਹਨੂੰ ਤਾਂ ਤੋਰ ਦੇਣ ਕਿਸੇ ਪਾਸੇ।
ਮੰਮੀ, ਨਾਲੇ ਉੱਥੇ ਤੁਸੀਂ ਕਹਿੰਦੇ ਆ ਕਿ ਜਿਹੋ ਜਿਹੀ ਮਰਜ਼ੀ ਨਾਲ ਤੋਰ ਦੋ, ਐ ਥੋੜੀ ਹੁੰਦਾ। ਅਗਲੇ ਨੇ ਕੁੜੀ ਵਿਆਹੁਣੀ ਆ, ਸਾਰੀ ਜ਼ਿੰਦਗੀ ਕੱਟਣੀ ਹੈਗੀ, ਕੋਈ ਗੁੱਡਾ ਗੁੱਡੀ ਦਾ ਖੇੜਾ ਥੋੜੀ ਵੀ ਅਗਲਾ ਦੋ ਦਿਨ।
ਓਹੋ, ਹੁਣ ਇਹਨੂੰ ਕਿ ਸੋਲਾਂ ਸਾਲ ਦਾ ਨਹੀਂ ਮਿਲਣ ਲੱਗਿਆ, ਕੁਵਾਰਾ ਨਹੀਂ ਮਿਲਣ ਲੱਗਿਆ ਹੈ।
ਫਿਰ ਮੰਮੀ ਉਹ ਚ ਕਿਹੜਾ ਕੋਈ ਕ-
ਪਹਿਲਾਂ ਤਾਂ ਰਨ- ਰੰਡੀ ਹੋ ਗਈ ਹੈ, ਦੂਜੀ ਥਾਂ ਤੇ ਆ ਹੁਣ ਬਦਨਾਮੀ ਕਰਾ ਦੇ, ਤਿੰਨ ਦਿਨ ਊਂ ਬਾਹਰ ਲਾਏ ਘਰੋਂ। ਕੀ ਪਤਾ ਕਿੱਥੇ ਗਈ ਸੀ, ਕਿੱਥੇ ਨਾ ਗਈ ਸੀ, ਕੀ ਪਤਾ ਉਸੇ ਨਾਲ ਹੀ ਗਈ ਹੋਈ ਸਕੂਟਰੀ ਜੀ ਵਾਲੇ ਨਾਲ ਜਿਹੜੇ ਫਿਰਦੀ ਹੁੰਦੀ ਇਹ।
ਮੰਮੀ, ਐਵੇਂ ਦੀ ਕੋਈ ਗੱਲ ਨਹੀਂ, ਆ ਚਾਹ ਪੀ ਤੂੰ, ਆ ਫੜ।
ਕੋਈ ਨਹੀਂ, ਚਾਹ ਤਾਂ ਮੈਂ ਪੀ ਲੂੰਗੀ, ਚਾਹ ਪੀਣ ਦਾ ਕੀ ਹੈਗਾ।
ਹੁਣ ਆ ਬਣਦੀ ਆ ਤੇਰੇ ਮੂਹਰੇ ਹੱਥ ਫਿਰ ਤੋਂ, ਮਾਂ ਬੋਲੀ ਨਾ ਕੁਛ ਵੀ, ਮੇਰੀ ਲਾਜ ਰੱਖ ਦੇ।
ਤੂੰ ਤਾਂ ਊਂ ਹੀ ਡਰੀ ਜਾਂਦੀ ਆ ਪ੍ਰਵੀਨ, ਅਗਰ ਤੇਰੀ ਲਾਜ ਰੱਖ, ਤੈਨੂੰ ਦੱਸ ਕੇ ਕਹਿੰਦੇ ਨੇ ਬੋਲ ਕੇ ਦਿਖਾਉਣਾ, ਤੈਨੂੰ ਕੁਛ ਕਹਿ ਕੇ ਦਿਖਾਉਣਾ ਇਹ।
ਚਲ ਐ ਕਰ, ਚੱਲ ਚੰਗਾ, ਮੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ। ਮੈਂ ਰੋਟੀ ਬਣਾ ਕੇ ਲਿਆਉਣੀ ਆ, ਆਪਦੀ ਰੋਟੀ ਖਾ ਲਿਓ, ਠੀਕ ਆ?
ਕੋਈ ਨਹੀਂ, ਖਾ ਲੂੰਗੀ ਰੋਟੀਆਂ, ਮੈਂ ਇਹਨਾਂ ਦੀਆਂ ਰੋਟੀਆਂ ਤੇ ਥੋੜੀ ਬੈਠੀ ਹੈਗੀ। ਹਾਂ,
ਤੁਸੀਂ ਤਾਂ ਮੰਮੀ ਹਰੇਕ ਗੱਲ ਨੂੰ ਪੁੱਠੇ ਪਾਸੇ ਲੈ ਕੇ ਜਾਂਦੇ ਹੋ। ਮੈਂ ਜਿੰਨੀ ਮਰਜ਼ੀ ਕੋਈ ਸਿੱਧੀ ਗੱਲ ਕਰ ਲਾ, ਉਹਨੂੰ ਪੁੱਠੇ ਪਾਸੇ ਹੀ ਲੈ ਕੇ ਜਾਣਾ ਹੁੰਦਾ।
ਮੈਂ ਤੈਨੂੰ ਕੰਮ ਦੀ ਗੱਲ ਕਹੀ ਐ, ਤੈਨੂੰ ਇਹੀ ਸਮਝਾਉਣੀ ਆ ਵੀ ਤੇਰਾ ਘਰ ਵਸ ਜੂਗਾ, ਵਸ ਜੂਗਾ ਜੇ ਤੂੰ ਇਹਨੂੰ ਘਰੋਂ ਕੱਢ ਦੇ, ਇਹ ਵਗ ਜੇ ਕਿਸੇ ਪਾਸੇ, ਚੰਗੇ ਮਾੜੇ ਨਾਲ ਤੋਰ ਦੇਣ, ਕਿਸੇ ਨਾਲ ਵੱਡੀ ਉਮਰ ਦੇ ਨਾਲ ਤੋਰ ਦੇਣ, ਅੱਜ ਕੱਲ੍ਹ ਬਥੇਰੇ ਲੋੜ ਬੰਦੇ ਬੈਠੇ ਨੇ।
ਚੱਲ ਠੀਕ ਆ ਮੰਮੀ, ਤੈਨੂੰ ਤਾਂ ਆਪਦੀਆਂ ਹੀ ਪਕਾਉਣੀਆਂ ਹੁੰਦੀਆਂ ਨੇ, ਤੂੰ ਨੀ ਆਪਦੀ ਹਿੰਡ ਛੱਡਦੀ ਹੈਗੀ।
ਲੈ ਹਿੰਡ ਨੂੰ
ਹਾਂ, ਇੱਕ ਤਾਂ ਅਗਲਾ ਪਹਿਲੀ ਦੁਖੀ ਆ, ਉੱਤੋਂ ਦੀ ਉਹਨਾਂ ਦੇ ਜ਼ਖਮ ਤੇ ਫੇਰ ਲੂਣ ਛਿੜਕੀ ਜਾਓ।
ਨਹੀਂ, ਇਹ ਤਾਂ ਦੁਖੀ ਆਪਦੇ ਆਪ ਹੁੰਦੇ ਆ, ਇਹ ਦੁਖੀ ਨਹੀਂ, ਇਹ ਤਾਂ ਆਪਦੇ ਆਪ ਹੁੰਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਆ ਤੇਰੀ ਸੱਸ ਜੀ ਵੇਖ ਲੈ ਹੈ, ਨਾ ਤਾਂ ਇਹਨੂੰ ਕੋਈ ਫਿਕਰ ਹੈ, ਨਾ ਕੋਈ ਉਹੀ ਗੱਲ ਪਿਓ ਨੂੰ, ਅਹ ਸਹੁਰੇ ਨੂੰ ਤੇਰੇ ਨੂੰ ਕੋਈ ਫਿਕਰ ਹੈ। ਉਹ ਉਹੀ ਘਰੋਂ ਉੱਜੜਾ ਰਹਿੰਦਾਗਾ, ਪਤਾ ਨਹੀਂ ਕਿੱਧਰ ਨੂੰ ਤੁਰਿਆ ਰਹਿੰਦਾਗਾ ਹੈ।
ਚੱਲ ਮੰਮੀ, ਹੌਲੀ ਬੋਲ ਪਾ, ਕਾਹਤੋਂ ਇੰਨੀ ਨੀ ਉੱਚੀ ਲਾਊਡ ਸਪੀਕਰ ਕਰਿਆਗਾ? ਚੱਲ ਮੈਂ ਰੋਟੀ ਲਿਆਉਣੀ ਆ ਬਣਾ ਕੇ, ਨਾਲ ਦੇਖਾਂ।
ਚੰਗਾ ਵਗ ਜਾ, ਬਣਾ ਲਾ ਰੋਟੀਆਂ, ਤੂੰ ਤਾਂ ਇਹਨਾਂ ਦੀਆਂ ਰੋਟੀਆਂ ਬਣਾਉਣ ਜੋਗੀ ਰਹਿ ਗਈ ਹੈਗੀ। ਕੋਈ ਨਹੀਂ, ਮੈਂ ਇੱਥੇ ਆ ਨਾ ਹੁਣ, ਹੁਣ ਕਰੂੰ ਹੱਲ। ਜਿੰਨਾ ਚਿਰ ਇਹ ਨਿਕਲਦੀ ਨਹੀਂ, ਓਨਾ ਚਿਰ ਜਾਂਦੀ ਵੀ ਨਹੀਂ।
ਹਾਏ ਹਾਏ। ਕਿਵੇਂ ਬਿੰਦਰੇ ਪੈ ਗਈ ਸੀਗੀ?
ਉਹੀ ਪੈ ਗਈ, ਸਿਰ ਜਾ ਦੁਖੀ ਜਾਂਦਾ ਸੀ ਮੇਰਾ।
ਅੱਛਾ, ਕੋਈ ਦਵਾਈ ਲੈ ਲੈਂਦੀ।
ਹਾਂ, ਲੈਤੀ ਸੀ ਗੋਲੀ ਜੀ, ਤੇ ਮੈਂ ਤਾਂ ਹੀ ਪੈ ਗਈ, ਮੈਂ ਕਿਹਾ ਚੱਲ ਦਸ ਮਿੰਟ ਪੈਣੀ, ਆਰਾਮ ਜਾ ਜੂਗਾ।
ਹਾਂ, ਅੱਛਾ,
ਰਾਤ ਨੀਂਦ ਜੀ ਨਹੀਂ ਆਈ ਚੱਜ ਨਾਲ ਮੈਨੂੰ,
ਨੀਂਦ ਨਹੀਂ ਆਈ? ਕੀ ਹੋ ਗਿਆ?
ਬਸ ਉਹੀ ਅੱਚ ਵੀ ਜੀ ਹੋ ਗਈ, ਤਾਂ ਸਿਰ ਜਾ ਦੁਖਣ ਲੱਗ ਗਿਆ ਤਾਂ ਹੀ ਤਾਂ।
ਮਨਿੰਦਰ ਪੈ ਗਈ ਸੀ ਰਾਤ?
ਹਾਂ ਬਸ ਪੈ ਗਈ ਸੀ, ਤੈਨੂੰ ਪਤਾ ਹੀ ਹੈ ਟੀਕੀ ਤਾਂ ਕਿਹੜਾ, ਸਾਰੀ ਰਾਤ ਡਰ ਡਰ ਕੇ ਜੀ ਉੱਠੀ ਗਈ, ਉਹੀ ਆਏ ਜੇ ਹਾਏ ਆ ਆਏ ਹਾਏ ਮੇਰੇ ਲੱਪੜ ਮਾਰਿਆ, ਹਾਏ ਮੇਰੇ ਆਏ ਕਰਤਾ, ਹਾਏ ਮੈਨੂੰ ਰੋਟੀ ਦੀ ਭੁੱਖ ਲੱਗੀ ਐ, ਹਾਏ ਮੈਨੂੰ ਚਾਹ ਦੇ ਦਿਓ, ਹਾਏ ਮੈਨੂੰ ਪਾਣੀ ਦੇ ਦਿਓ।
ਖਬਰ ਉਹਨੇ ਕੰਜਰ ਨੇ ਮੇਰੀ ਧੀ ਨਾਲ ਕੀ ਕੀਤਾਗਾ, ਕਿੰਨਾ ਕੁ ਕੁੱਟਿਆ ਹੋ ਜਿਹੜਾ ਡਰ ਡਰ ਕੇ ਉੱਠਦੀ ਆ, ਮੇਰੇ ਥੱਪੜ ਮਾਰਿਆ।
ਤਾਂ ਹੀ ਤਾਂ ਭਾਬੀ ਮੈਨੂੰ ਨੀਂਦ ਨਹੀਂ ਆਈ, ਥੋੜਾ ਜਿਹਾ ਟਾਈਮ ਤਾਂ ਸੁੱਤੀ, ਜਦੋਂ ਹਾਂ ਡਰ ਡਰ ਜੇ ਉੱਠਣ ਲੱਗ ਗਈ ਨਾ, ਫਿਰ ਮੇਰੀ ਵੀ ਸਾਰੀ ਰਾਤ ਆਈ ਸੋਚਦੀ ਦੀ ਲੰਘ ਗਈ। ਉਹ ਪਤਾ ਨਹੀਂ ਜਵਾਕੜੀ ਭੁੱਖੀ ਸੀ ਜਾਂ ਤਿਹਾਈ ਸੀ।
ਸੁੱਤੀ ਤਾਂ ਮੈਂ ਸੁੱਤੀ ਤਾਂ ਮੈਂ ਵੀ ਨਹੀਂ ਬਿੰਦਰ ਚੱਜ ਨਾਲ, ਬਸ ਸਾਰੀ ਰਾਤ ਨਾ ਬਸ ਉਹੀ ਗੱਲਾਂ ਦਿਮਾਗ ਤੇ ਘੁੰਮਦੀਆਂ ਰਹੀਆਂ। ਆਈਂ ਸੋਚੀ ਗਈ ਵੀ ਇਹ ਕੀ ਬਣ ਗਿਆ, ਕਦੇ ਸੋਚਿਆ ਵੀ ਨਹੀਂ ਸੀ ਮੇਰੀ ਧੀ ਨਾ ਐ ਬਣੂ, ਰੱਬ ਉਹਦੀ ਇੰਨੀ ਮਾੜੀ ਕਿਸਮਤ ਲਿਖੂਗਾ ਵੀ ਉਹਨੂੰ ਇੰਨੇ ਦੁੱਖ ਸਹਿਣੇ ਪੈਣਗੇ।
ਕੀ ਪਤਾ ਸੀ ਭਾਬੀ, ਜਿੰਨੇ ਚਾਵਾਂ ਲਾਡਾਂ ਨਾਲ ਪਾਲੀ ਸੀ ਓਨੀ ਜਵਾਕੜੀ ਦੁਖੀ ਕਰਤੀ। ਕੋਈ ਸ਼ੌਂਕ ਤਾਂ ਉਹਦਾ ਰੱਬ ਨੇ ਪੂਰਾ ਕਰਨ ਨਹੀਂ ਦਿੱਤਾ ਤੇ ਦੁੱਖ ਉਹਨੂੰ ਵਾਲੇ ਦੇਤੇ, ਦੁੱਖ ਇਹੋ ਜਿਹੇ ਦੇਤੇ ਜਿਹੜੇ ਚੱਕੇ ਧਰੇ ਵੀ ਨਹੀਂ ਜਾਂਦੇ।
ਕੀ ਕਰੀਏ ਬਿੰਦਰੇ, ਜੇ ਕੋਈ ਭਾਰ ਬੋਝ ਹੋਵੇ ਨਾ ਫੜ ਲਈਏ, ਪਰ ਉਹਦੇ ਕਰਮਾਂ 'ਚ ਦੁੱਖ ਲਿਖਿਆ ਹੋਇਆ ਸੀ, ਕਰ ਵੀ ਕੀ ਸਕਦੇ ਆਂਗੇ ਆਪਾਂ।
ਚੱਲ ਭਾਬੀ ਹਜੇ ਵੀ ਐਂ ਮੰਨ ਲਾ ਵੀ ਪ੍ਰਮਾਤਮਾ ਨੇ ਆਪਣੇ ਕੱਖ ਰੱਖਤੇ, ਜਿਹੜਾ ਆਪਣੀ ਧੀ ਆਪਣੇ ਘਰੇ ਆ ਗਈ, ਨਹੀਂ ਤਾਂ ਤੈਨੂੰ ਪਤਾ ਹੀ ਹੈ ਫਿਰ ਲੋਕ ਕਿੱਥੇ ਟਿਕਣ ਦਿੰਦੇ ਆ, ਕੀ ਕੁਛ ਜਵਾਕੜੀ ਨਾ ਬਣਦਾ।
ਉਹੀ ਤਾਂ ਗੱਲ ਹੈ, ਹਾਏ ਤਾਂ ਸ਼ੁਕਰ ਕਰ ਵੀ ਕਿਸੇ ਨੂੰ ਪਤਾ ਨਹੀਂ ਹੈਗਾ ਆਸ ਗੁਆਂਢ 'ਚ, ਆਪਾਂ ਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ। ਜੇ ਰਿਸ਼ਤੇਦਾਰੀ 'ਚ ਪੁੱਛਿਆ ਉਹ ਵੀ ਆਨੇ ਬਹਾਨੇ 'ਚ ਪੁੱਛਿਆ ਸੀਗਾ, ਆਪਾਂ ਤਾਂ ਕਿਸੇ ਨੂੰ ਦੱਸਿਆ ਨਹੀਂ ਨਾ, ਤਾਂ ਕਰਕੇ ਪਤਾ ਨਹੀਂ।
ਆਪਾਂ ਤਾਂ ਉਹ
ਨਹੀਂ ਲੋਕਾਂ ਨੇ ਤਾਂ ਨਾ ਗੱਲਾਂ ਅੱਧੇ ਕੋਠੇ ਚੜਾ ਦੇਣੀਆਂ ਸੀਗੀਆਂ ਹੁਣ।
ਲੈ ਲੋਕ ਤਾਂ ਕਹਿੰਦੇ ਹੁੰਦੇ ਫੰਗਾਂ ਦੀਆਂ ਡਾਰਾਂ ਬਣਾ ਦਿੰਦੇ ਆ ਭਾਬੀ, ਤਾਂ ਹੀ ਤਾਂ ਮੈਂ ਕਹਿਨੀ ਆ ਚੱਲ ਹਜੇ ਤਾਂ ਪਰਮਾਤਮਾ ਨੇ ਕੋਈ ਉਹੀ ਗੱਲ ਹੱਥ ਦੇ ਕੇ ਰੱਖਿਆ ਆਪਾਂ ਨੂੰ, ਜਿਹੜਾ ਇਹਨੂੰ ਔੜ ਆ ਗਈ, ਚੱਲ ਇਹਦੇ ਹੱਥ ਪੱਲੇ ਖੁੱਲ ਗਏ ਤਾਂ ਉਹਨਾਂ ਨੂੰ ਐਂ ਕਰਤਾ ਤਾਂ ਭੱਜੀ ਜਵਾਕੜੀ।
ਉਹੀ
ਚੱਲ ਮੈਂ ਤਾਂ ਐ ਨਹੀਂ ਹੁਣ ਉਹਦੇ ਕੋਲੇ ਕੋਈ ਇਹੋ ਜਿਹੀ ਗੱਲ ਨਾ ਕਰੀ ਫਿਰ ਉਹਦੇ
ਨਾ, ਮੈਂ ਤਾਂ ਕੁਛ ਨਹੀਂ ਕਰਦੀ ਹੈਗੀ। ਪਹਿਲਾਂ ਮੈਂ ਜਾਂਦੀ ਸੀਗੀ ਉਹਦੇ ਕੋਲ, ਮੈਂ ਆਖਿਆ ਦਵਾਈ ਪਤਾ ਨਹੀਂ ਲੈਤੀ ਹੈ ਮਨਿੰਦਰ ਨੇ, ਪਤਾ ਨਹੀਂ ਨਾ ਮਹਾ ਦਵਾਈ ਦੇ ਆਵਾਂ। ਫਿਰ ਮੈਨੂੰ ਤੂੰ ਇੱਧਰ ਪਈ ਜੀ ਦਿਖ ਗਈ, ਮੈਂ ਤੇਰੇ ਕੋਲੇ ਆ ਗਈ।
ਦਵਾਈ ਨਹੀਂ, ਰੋਟੀ ਖਵਾ ਕੇ ਦਵਾਈ ਤਾਂ ਮੈਂ ਉਹਨੂੰ ਦੇਤੀ ਸੀਗੀ, ਮੈਂ ਵੀ ਤਾਂ ਹੀ ਉੱਠ ਕੇ ਆ ਗਈ, ਉਹ ਸੌਂ ਗਈ ਹੁਣ। ਮੈਂ ਕਿਹਾ ਸੌਂ ਜਾਂਦੇ ਕੋਈ ਉਹਨੂੰ ਘੰਟਾ ਤੇ
ਚੱਲ ਵਿੰਦਰੇ ਤੂੰ ਆਰਾਮ ਕਰ ਲੈ, ਮੈਂ ਜਾਂਦੀ ਹਾਂ ਮਨਿੰਦਰ ਕੋਲੇ, ਉਹਨੂੰ ਦਵਾਈ ਮੈਂ ਦਿੰਦੀ ਹਾਂ, ਨਾਲੇ ਉਹਦੇ ਨਾਲ ਕੋਈ ਗੱਲਬਾਤ ਕਰਦੀ ਹੈਗੀ। ਇੱਕ ਤਾਂ ਨਾ ਉਹਦੇ ਕੋਲੇ ਜਦੋਂ ਮੈਂ ਬੈਠਦੀ ਹੈਗੀ, ਜਦੋਂ ਉਹੀ ਗੱਲਾਂ ਕਰਦੀ ਆ ਨਾ, ਰੋਂਦੀ ਆ, ਮੈਂ ਤੂੰ ਦੇਖੀ ਨਹੀਂ ਜਾਂਦੀ।
ਬਸ ਤੂੰ ਨਾ ਹੁਣ ਉਹਦੇ ਕੋਲੇ ਕੋਈ ਜਾ ਕੇ ਗੱਲ ਛੇੜੀ, ਤੂੰ ਸਮਾਂ ਉਹਨੂੰ ਐਂ ਕਹਿ ਦੇ ਵੀ ਇਹ ਕੋਈ ਵਕਤ ਵੇਲਾ ਸੀਗਾ ਟਲ ਗਿਆ, ਹੁਣ ਵਾਰੀ ਵਾਰੀ ਨਾ ਜਿਹੜਾ ਕੋਈ ਵੇਲਾ ਲੰਘ ਜੇ ਉਹਨੂੰ ਯਾਦ ਨਹੀਂ ਕਰਦੇ ਹੁੰਦੇ।
ਉਹਨੂੰ ਹੁਣ ਸਮਾਂ ਤੂੰ ਇਸ ਗੱਲ ਦੀ ਹੱਲਾਸ਼ੇਰੀ ਦੇ, ਉਹਦੇ ਦਿਲੋਂ ਗੱਲ ਭੁਲਾ, ਫੇਰ ਹੀ ਲੋਟ ਆਊਗੀ। ਜੇ ਹੁਣ ਆਪਾਂ ਜਾ ਕੇ ਉਹਦੇ ਮੂਹਰੇ ਹਾਏ ਕਰੀ ਜਾਵਾਂ, ਹਾਏ ਆਏ ਹੋ ਗਿਆ, ਹਾਏ ਆਏ ਹੋ ਗਿਆ, ਫਿਰ ਤਾਂ ਉਹ ਮੰਜੇ ਚੋਂ ਹੀ ਨਹੀਂ ਉੱਠਣੀ।
ਨਾ ਬਿੰਦਰੇ, ਮੈਂ ਤਾਂ ਸਭ ਨੂੰ ਹੱਲਾ ਸੇਰੀ ਦੇ ਕੇ ਖੜੀ ਕਰਦੀ ਹਾਂ ਹੁਣ ਤੱਕ ਆਪਦੀ ਧੀ ਨੂੰ। ਮੈਂ ਤਾਂ ਇਹੀ ਗੱਲ ਕਹਿੰਦੀ ਆ ਵੀ ਪੁੱਤ, ਤੇਰੀ ਕਿਸਮਤ ਦੇ ਵਿੱਚ ਇਹ ਦੁੱਖ ਲਿਖਿਆ ਹੋਇਆ ਸੀ, ਤੂੰ ਇਹਨੂੰ ਭੁੱਲ ਜਾ। ਪਰ ਫੇਰ ਵੀ ਉਹ ਉਹੀ ਗੱਲਾਂ ਮੋੜ ਕੇ ਕਰਦੀ ਹੈਗੀ। ਪਰ ਹੋਇਆ ਕਿਹੜਾ ਥੋੜਾ ਮਾੜਾ ਉਹਦੇ ਨਾਲ, ਬਹੁਤ ਕੁਝ ਹੋਇਆਗਾ ਉਹਦੇ ਨਾਲ।
ਨਹੀਂ ਚੱਲ ਛੱਡ, ਭੁਲਾ ਪਰੇ ਜਿਹੜਾ ਕੁਝ ਹੋਇਆ ਤੇ ਜਾ ਉਹਨੂੰ ਦੇਖ ਲੈ ਜਾ ਕੇ।
ਚਲ ਮੈਂ ਦਵਾਈ ਦਿੰਦੀ ਆ, ਤੂੰ ਆਰਾਮ ਕਰ ਲੈ, ਪੈ ਜਾ।
ਹਾਂ ਜਾ ਦੇਖ। ਹੁਣ ਮਾੜਾ ਤਾਂ ਪਤਾ ਹੀ ਹੈ ਵੀ ਉਹਦੇ ਨਾਲ ਮਾੜਾ ਹੋਇਆ। ਜੇ ਹੁਣ ਸਾਰਾ ਦਿਨ ਮਾੜਾ ਮਾੜਾ ਕਰੀ ਜਾਵਾਂਗੇ, ਫਿਰ ਕਰਾਂਗੇ ਵੀ ਕੀ ਅੱਗੇ, ਕਿਵੇਂ ਗਾਹਾਂ ਜ਼ਿੰਦਗੀ ਵਧੂਗੀ? ਜਵਾਕੜੀ ਨੂੰ ਵੀ ਹੁਣ ਗਾਹਾਂ ਕਿਤੇ ਬਿਲੇ ਲਾਵਾਂਗੇ ਵੀ ਘਰੀ ਤਾਂ ਨਹੀਂ ਪਾ ਕੇ ਰੱਖ ਲਾਂਗੇ ਉਹਨੂੰ। ਲੈ ਜੇ ਸਾਰਾ ਦਿਨ ਮਾੜਾ ਮਾੜਾ ਕਰੀ ਜਾਵਾਂਗੇ, ਫਿਰ ਅੱਗੇ ਨਹੀਂ ਵਧਿਆ ਜਾਣਾ। ਜੇ ਹੁਣ ਆਪਾਂ ਸੋਚਾਂਗੇ ਫੇਰ ਹੀ ਗਾਹਾਂ ਸਜ਼ਾ ਦਵਾਵਾਂਗੇ। ਮਾੜਾ ਮਾੜਾ ਕਹਿ ਕੇ ਤਾਂ ਨਹੀਂ ਉਹਨੂੰ ਸਖਤ ਸਜ਼ਾ ਦਵਾਈ ਜਾਣੀ। ਗੱਲ ਕਰ ਦਿਸ ਜੇ ਨਾ ਕਿਤੇ ਵੈਰੀ। ਮੇਰਾ ਤਾਂ ਇੰਝ ਹੀ ਕਰਦਾ ਵੀ ਉਹਨੂੰ ਇਹੋ ਜਿਹੀ ਸਜ਼ਾ ਦੇਵਾਂ ਕਿ ਜਿਹੜਾ ਅੱਗੇ ਤੋਂ ਕੋਈ ਇਹੋ ਜਿਹਾ ਕੁਛ ਕਰਨ ਵੇਲੇ ਸੋਚੇ ਸੌ ਵਾਰੀ ਵੀ ਕਿਵੇਂ ਕਿਸੇ ਦੀ ਧੀ ਭੈਣ ਨੂੰ ਤੰਗ ਪਰੇਸ਼ਾਨ ਕਰੀਦਾ। ਚਲ ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ।
ਕੀ ਕਰੀ ਜਾਂਦੀ ਹੈ ਰਸੋਈ ਵਿੱਚ?
ਆਹ ਦੇਖ ਮਾਂ, ਆ ਮਾੜੇ ਜਿਹੀ ਸਫਾਈ ਜੀ ਕਰੀ ਜਾਂਦੀ ਸੀ ਰਸੋਈ ਦੀ।
ਚੱਲ
ਦੇਖ ਲੈ ਮਾਂ, ਆ ਮੇਰੀ ਸੱਸ ਦੀਆਂ ਸੁਣ ਲੈ ਗੱਲਾਂ।
ਕਿਉਂ, ਕੀ ਕਹਿੰਦੀ ਹੈ ਤੈਨੂੰ?
ਕਹਿਣਾ ਕੀ ਹੈ, ਮੈਂ ਫੋਨ ਲਾਈ ਜਾਂਦੀ ਹਾਂ, ਲੈ ਸੁੱਚ ਆਫ ਕਰੀ ਬੈਠਾ ਫੋਨ। ਫੇਰ ਤੂੰ ਕਹਿ ਦਿੰਨੀ ਐ ਅਖੇ ਲੈ ਦੱਸ ਮੇਰਾ ਹੀ ਕਸੂਰ ਹੈ।
ਤੇਰਾ ਤਾਂ ਕਿਉਂ ਕਸੂਰ ਹੈ ਭਾਈ, ਹੈ ਸੁੱਚ ਆਫ ਕਰ ਰੱਖੀ ਹੈ, ਫੇਰ ਕੋਈ ਕਾਂਡ ਕਰਤਾ ਹੋਊਗਾ, ਇਹਦਾ ਕੀ ਪਤਾ, ਜਨਾਨੀ ਬਾਜ ਤਾਂ ਹੈਗਾ, ਲੈ ਗਿਆ ਹੋਊ ਕੋਈ ਕਿਸੇ ਦੀ ਹੋਰ ਤੀਵੀਂ।
ਨੀ ਮਾਂ, ਮੈਨੂੰ ਤਾਂ ਉਹ ਉਹ ਜਿਹੜਾ ਨਾਲ ਗਿਆ ਹੈਗਾ ਉਹਦੇ ਵੀ ਨੰਬਰ ਦਾ ਨਹੀਂ ਪਤਾ। ਬੇਬੇ ਨੂੰ ਪੁੱਛਿਆ, ਪਤਾ ਨਹੀਂ ਪਤਾ ਤਾਂ ਹੋਊਗਾ, ਜਾਣ ਕੇ ਨਹੀਂ ਦੱਸਦੀ। ਅਖੇ ਉਹਦਾ ਨੰਬਰ ਮੇਰੇ ਕੋਲ ਕਿੱਥੇ ਆ ਗਿਆ ਪੁੱਤ।
ਨਹੀਂ ਇਹ ਕਹਿੰਦੇ ਨਾ ਕਿ ਜੱਟ ਜੱਟਾਂ ਦੇ ਸਾਲੇ ਵਿੱਚੇ ਘਾਲੇ ਮਾਲੇ, ਉਹੇ ਜਿਹਾ ਉਹ ਹੈ, ਤੇ ਤੂੰ ਉਹਨੂੰ ਭਲਾ ਸਮਝਦੀ ਐ?
ਜੇ ਮੈਂ ਕਿਹਾ, ਅਖੇ ਪੁੱਤ ਤੂੰ ਤਾਂ ਊਂ ਹੀ ਸੋਚ ਕਰੀ ਜਾਂਦੀ ਰਹਿੰਦੀ ਐ, ਉਹ ਤਾਂ ਹੜਾਂ 'ਚ ਗਿਆ ਹੈਗਾ। ਲੈ
ਇਹਨੂੰ ਪਤਾ ਹੀ ਹੈ, ਇਹ ਸਭ ਇਹਦੀ ਇੱਕ ਰਾਏ ਹੈ, ਇਹਨੂੰ ਸਾਰੀ ਗੱਲ ਦਾ ਪਤਾ ਹੁੰਦਾ ਹੈ, ਜਾਣ ਕੇ ਪਰਦੇ ਪਾਉਂਦੀ ਆ ਆਪਦੀ ਪੁੱਤ ਦੇ ਗੱਲ ਤੇ ਵੀ ਕੋਈ ਮੇਰੇ ਪੁੱਤ ਦੇ ਚੋਂ ਕੋਈ ਕਮੀ ਨਾ ਕੱਢ ਦੇ।
ਹੋਰ ਮਾਂ, ਮੈਨੂੰ ਤਾਂ ਐਂ ਸੋਚ ਲੱਗੀ ਪਈ ਵੀ ਬੰਦ ਕਾਹਤੋਂ ਕਰ ਲਿਆ ਫੋਨ, ਕਿਤੇ ਹੋਰ ਨਾ ਕੋਈ ਨਵਾਂ ਸਿਆਪਾ ਸੇੜ ਲਿਆ ਹੋਵੇ।
ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਉਹਦੀ ਦੋਨਾਂ ਤੇ ਸ਼ੱਕ ਜਿਹਾ ਹੋਇਆ ਪਿਆ ਸੀ, ਕਿਵੇਂ ਜੇ ਕਰੀ ਜਾਂਦੇ ਸੀ, ਕੀ ਪਤਾ ਕੀ ਗੱਲ ਹੈ, ਹੜਾਂ ਵੱਲ ਗਿਆ ਹੈ ਕਿ ਕਿਤੇ ਹੋਰ ਗਿਆ ਹੈ? ਕਿਹੜੀ ਇਹ ਸੇਵਾ ਕਰਨ ਗਿਆ ਹੋਊਗਾ? ਇਹਨਾਂ ਦੇ ਲੱਛਣ ਹੈਗੇ ਆ ਇਹੋ ਜੇ ਵੀ ਇਹ ਉਧਰ ਜਾਇਆ ਹੋਣਗੇ।
ਨਾ ਹਜੇ ਉਹ ਕੁੜੀ ਜੀ ਦਾ ਮਨਿੰਦਰ ਦਾ ਕੋਈ ਮੂੰਹ ਸਿਰ ਹੋਇਆ, ਉਹਦਾ ਨਹੀਂ ਪਤਾ ਲੱਗਿਆਗਾ। ਜੇ ਉਹਦਾ ਹੀ ਪਤਾ ਲੱਗ ਜੇ, ਚਲ ਆਪਦੇ ਮਨ ਨੂੰ ਤਸੱਲੀ ਹੋ ਜੇ।
ਮੈਂ ਫੋਨ ਕਰਕੇ ਨਾ ਪੁੱਛਾਂ।
ਹਾਂ ਮਾਂ, ਕਿਹਨੂੰ ਫੋਨ ਕਰੇਂਗੀ ਤੂੰ?
ਹਨਾ। ਮੈਂ ਕਰ ਦੋ ਦਿਨ ਉਹਦੇ ਭੂਆ ਨੇ ਨੰਬਰ ਦਿੱਤਾ ਸੀ ਮੈਨੂੰ।
ਅੱਛਾ, ਹੈਗਾ ਤੇਰੇ ਕੋਲ ਨੰਬਰ?
ਜਿੱਦੇ ਹਾਂ ਹੈਗਾ।
ਹਾਂ ਮਾਂ, ਫਿਰ ਤਾਂ ਤੂੰ ਕਰਕੇ ਪੁੱਛ ਲੈ ਸੱਚੀ, ਫਿਰ ਮੇਰੇ ਮਨ ਨਾ ਥੋੜਾ ਜਿਹਾ ਹੌਲਾ ਹੋ ਜੇ।
ਹਾਂ।
ਹੁਣ ਤਾਂ ਮੈਨੂੰ ਇੰਨੀ ਸੋਚ ਲੱਗੀ ਪਈ ਹੈ ਵੀ ਪੱਕਾ ਕਿਤੇ ਮਨਿੰਦਰ ਨੂੰ ਨਾ ਮਨਿੰਦਰ ਕੋਲ ਨਾ ਗਿਆ ਹੋਵੇ ਜਾਂ ਮਨਿੰਦਰ ਨੂੰ ਨਾਲ ਲੈ ਕੇ ਗਿਆ ਹੋਵੇ।
ਕੀ ਪਤਾ ਭਾਈ, ਮੈਨੂੰ ਤਾਂ ਕੋਈ ਇਹਦੀ ਸਮਝ ਨਹੀਂ ਲੱਗਦੀ।
ਲੈ ਤੇ ਫੋਨ ਕਰਕੇ ਪੁੱਛ ਲਈ ਹੁਣ ਤੂੰ, ਕੋਈ ਤਾਂ ਦੱਸਣਗੇ ਹੀ ਗੱਲਬਾਤ ਵੀ ਕੀ ਗੱਲ ਹੈ, ਕੀ ਬਾਤ ਹੈ ਭਾਈ, ਵੀ ਕਿੱਥੇ ਹੈ ਮਨਿੰਦਰ, ਕਿਵੇਂ ਹੈ, ਕੋਈ ਪਤਾ ਸ਼ਤਾ ਲੱਗਿਆ ਕਿ ਨਹੀਂ ਲੱਗਿਆ।
ਕੀ ਪਤਾ ਜਵਾਕੜੀ। ਚੱਲ ਉਧਰ ਤਾਂ ਫੋਨ ਕਰ ਲੂੰ ਮੈਂ, ਚੱਲ ਉਹ ਤਾਂ ਪੁੱਛ ਲੂੰਗੀ, ਉਹਨਾਂ ਦੀ ਵੀ ਫਿਕਰ ਲੱਗੀ ਪਈ ਐ, ਇਹਦੀ ਜ਼ਿਆਦਾ ਫਿਕਰ ਲੱਗ ਗਈ ਮੈਨੂੰ, ਇਹਦੀ ਸਮਝ ਨਹੀਂ ਆਉਂਦੀ ਇਹ ਕਰਦਾ ਕੀ ਐ।
ਉਹੀ ਤਾਂ ਗੱਲ ਹੈ ਮਾਂ, ਜੇ ਹੁਣ ਬਾਈ ਹੋਰਾਂ ਨੂੰ ਦੱਸਦੇ ਆ ਤਾਂ ਤਾਂ ਵੀ ਨਵਾਂ ਜੱਬ ਖੜਾ ਹੋ ਜਾਊਗਾ, ਉਹਨਾਂ ਨੇ ਤਾਂ ਫਿਰ ਉਹੀ ਗੱਲ, ਫੇਰ ਕਲੇਸ਼ ਵੱਧ ਜਾਊਗਾ। ਫਿਰ ਇਹ ਨਹੀਂ ਮਾਣ, ਉਦੋਂ ਹੀ ਕਹਿ ਦਿੰਦੀ ਹੈ ਲੈ ਤੂੰ ਤਾਂ ਆਪਣੇ ਭਰਾਵਾਂ ਨੂੰ ਉਂਗਲਾਂ ਲਾਤੀਆਂ ਨਾ, ਆਪਦੇ ਭਰਾਵਾਂ ਨੂੰ ਮਗਰ ਚੜਾਤਾ।
ਲੈ ਮੁੰਡਿਆਂ ਬਾਰੇ ਤਾਂ ਕਹਿਣ ਲੱਗੇ ਨਾ ਨਾ ਉਹਨਾਂ ਤੋਂ ਕੀ ਕਰਾਉਣਾ, ਨਾ ਨਾ ਬਸ ਰਹਿਣ ਦੋ, ਅਸੀਂ ਇਕੱਲੇ ਜਾਵਾਂਗੇ।
ਤੂੰ ਤਾਂ ਬਥੇਰਾ ਬੋਲਦੀ ਆ, ਉਦੋਂ ਜਿੱਦ ਨਾ ਕੀਤੀ ਗਈ ਵੀ ਭਾਈ ਮੁੰਡਾ ਨਾਲ ਜਾਊਗਾ ਤੇਰੇ।
ਕਿਹਾ ਕਿਹਾ ਤਾਂ ਸੀ ਮੈਂ ਕਿ ਨਹੀਂ ਨਹੀਂ ਸਾਡੇ ਨਾਲ ਹੋਰ ਜਾਣਗੇ ਹੋਰ ਜਾਣਗੇ। ਮੈਂ ਆਖਿਆ ਕੀ ਇਹਦੇ ਨਾਲ ਮੱਥਾ ਮਾਰਨਾ, ਕਾਹਦੇ ਵਾਸਤੇ ਆਪਾਂ ਜਿੱਦ ਕਰਨੀ ਹੈ, ਦਫਾ ਹੋਣ ਮੈਂ ਕਿਹਾ ਖੜੇ ਹੋ ਕੇ।
ਚੱਲ ਦੇਖ ਲੈ, ਨਾਲੇ ਉਹ ਕਿਤੇ ਭੇਜੇ ਜੇ ਦਾ ਨੰਬਰ ਦਾ ਪਤਾ ਕਰ ਲੈ, ਕੀ ਪਤਾ ਉਹਦਾ ਨੰਬਰ ਮਿਲ ਜੇ ਤੇ ਪਤਾ ਕਰ ਲਈਏ। ਹੁਣ ਜਿੰਨਾ ਚਿਰ ਉਹਦਾ ਨੰਬਰ ਨਹੀਂ ਲੱਗਦਾ ਮੈਨੂੰ ਤਾਂ ਹੀ ਸੋਚ ਲੱਗੀ ਰਹੂ।
ਹੁਣ ਭੇਜੇ ਦਾ ਰੁੜ ਜਾਣੇ ਦਾ ਨੰਬਰ ਕਿੱਥੋਂ ਲਵਾਂ ਮੈਂ? ਹੈਂ
ਭੇਜੇ ਦਾ ਭਾਈ ਮੇਰੇ ਨੰਬਰ ਦਾ ਮੈਨੂੰ ਵੀ ਨਹੀਂ ਪਤਾ, ਮੈਂ ਤੈਨੂੰ ਦੱਸ ਕੇ ਹਟੀ ਆਂ ਪੁੱਤ, ਮੈਂ ਕਿਹਾ ਮੈਨੂੰ ਨਹੀਂ ਉਹਦੇ ਨੰਬਰ ਦਾ ਪਤਾਗਾ। ਉਹ ਤਾਂ ਜਦੋਂ ਚਾਰਜ ਹੀ ਨਹੀਂ ਲਾਇਆ ਭੈਣੇ, ਉਹ ਉਹਦੇ ਖੇਤੋਂ ਆਏ, ਉਹਨੇ ਚਾਰਜ ਨਹੀਂ ਫੋਨ ਲਾਇਆ, ਉਹ ਫੋਨ ਹੀ ਉਹਦਾ ਬੰਦ ਹੋਇਆ ਪਿਆਗਾ।
ਨਾ ਗੱਡੀਆਂ 'ਚ ਥਾਂ ਥਾਂ ਚਾਰਜ ਵਾਲੀ ਉਹ ਹੁੰਦੀ ਹੈ ਸੁੱਚ ਜੀ, ਨਾਲ ਲੈ ਜਾਂਦਾ ਭਾਈ, ਚਾਰਜ ਦਾ ਕਿਉਂ ਨਹੀਂ ਲਾਇਆ, ਕੀ ਤਾਂ ਕੀ ਗੱਲ ਹੈ?
ਉਹ ਉਹ ਚਾਰਜ ਤਾਂ ਉਹਦਾ ਘਰੇ ਪਿਆਗਾ, ਘਰੇ ਭੁੱਲ ਗਿਆ ਉਹ।
ਤੇ ਉਹ ਤਾਂ ਲੈ ਕੇ ਗਿਆ ਹੋਊਗਾ ਰੁੜ ਜਾਣਾ ਭੇਜਾ ਭੂਜਾ, ਉਹ ਤਾਂ ਨਾਲ ਲੈ ਕੇ ਗਿਆ ਹੋਊਗਾ ਆਪਦਾ ਚਾਰਜ।
ਭੇਜ ਹੁਣ ਕੀ ਪਤਾ ਭੇਜਾ ਲੈ ਕੇ ਗਿਆ ਕਿ ਭਾਈ ਲੈ ਕੇ ਨਹੀਂ ਗਿਆਗਾ, ਮੈਂ ਤਾਂ ਉਹਦੇ ਨੰਬਰ ਦਾ ਭੇਜੇ ਦਾ ਪਤਾ ਨਹੀਂਗਾ, ਨਾ ਮੈਂ ਕਿਤੇ ਉਹਨੂੰ ਭਾਈ ਫੋਨ ਫਾਨ ਲਾਇਆਗਾ ਕਿਤੇ, ਜਦੋਂ ਮੈਨੂੰ ਲੋੜ ਹੀ ਨਹੀਂ ਪਈ ਮੁੰਡੇ ਕੋਲੇ ਫੋਨ ਹੈਗਾਗਾ।
ਪਤਾ ਨਹੀਂ ਕੱਲੀ ਮੈਂ ਹੀ ਕਲਪਨਾ ਕਰੀ ਜਾਨੀ ਆ, ਹੈ ਤੁਹਾਨੂੰ ਤਾਂ ਕੋਈ ਫਿਕਰ ਹੀ ਨਹੀਂ ਗੀ ਵੀ ਕਿੱਧਰ ਗਿਆ ਉਹ ਕਿੱਧਰ ਨਹੀਂ ਗਿਆ, ਮੇਰੀ ਜਾਨ ਤੇ ਬਣੀਆਂ ਪਈਆਂ।
ਭੈਣ ਜੀ ਗੱਲ ਗੱਲ ਸੁਣ, ਸੁੱਕੀ ਦੀ ਗੱਲ ਨਹੀਂ ਇਹ, ਇਹ ਸਹੀ ਕਹਿੰਦੀ ਹੈ ਮੇਰੀ ਧੀ।
ਨਾ ਤੇ ਮੈਂ ਇਕੱਲੀ ਕਲਪਨਾ ਕਰੀ ਜਾਂਦੀ ਆ, ਤੂੰ ਕਰੀ ਜਾ ਕਲਪਨਾ ਸੁੱਕੀ।
ਮਾੜਾ ਮੋਟਾ ਤੁਸੀਂ ਉਹਨੂੰ ਤਾੜ ਕੇ ਪੁੱਛਿਆ ਕਰੋ ਵੀ ਭਾਈ ਤੂੰ ਕਿੱਥੇ ਜਾਣਾ, ਕੀ ਕਰਦਾ, ਤੂੰ ਤਾਂ ਜਿਵੇਂ ਉਹ ਕਹਿੰਦਾ ਹਾਂ ਪੁੱਤ ਹਾਂ ਪੁੱਤ ਐ ਕਰਦਾ ਨਹੀਂ ਹੈ।
ਨੀ ਭੈਣੇ ਅਕੇ ਤਾੜ ਕੇ ਕਿਹਾ ਕਰ, ਤਾੜ ਕੇ ਕਾਹਤੋਂ ਨੀ ਕਹਿੰਦੀ, ਮੈਂ ਸਾਰਾ ਉਹਨੂੰ ਉਹੀ ਗੱਲ ਲੜਦੀ ਹੈਗੀ, ਆਖਦੀ ਨੇ ਵੀ ਪੁੱਤਾਂ ਦੇ ਟਾਈਮ ਨਾਲ ਘਰੇ ਆਇਆ ਕਰ, ਟਾਈਮ ਨਾਲ ਪਿਆ ਕਰ। ਉਹ ਹੁਣ ਭੇਜਿਆ ਸੀਗਾ, ਉਹਦੇ ਮੋਟਰ ਕੱਢੀ ਗਏ, ਹੁਣ ਉਹ ਉੱਥੇ ਸੇਵਾ ਚ ਵਗ ਗਏ। ਫਿਰ ਹੁਣ ਮੈਂ ਕੀ ਕਹਾਂ ਉਹਨਾਂ ਨੂੰ?
ਹੁਣ ਦੋ ਤਿੰਨ ਦਿਨਾਂ ਤੋਂ ਦੋ ਤਿੰਨ ਦਿਨਾਂ ਤੋਂ ਪਹਿਲਾਂ ਘਰੇ ਵੜਿਆ ਸੀ, ਹੁਣ ਐਂ ਕਹਿ ਦਿੰਦੀ ਵੀ ਪੁੱਤ ਕੋਈ ਨਹੀਂ ਹੜ੍ਹ ਚੱਲੀ ਜਾਂਦੇ ਆ ਤੇ ਦੋ ਦਿਨ ਘਰੇ ਰਹਿ ਤੂੰ, ਕੋਈ ਨਾ ਵਗ ਜਿਓ ਫਿਰ।
ਨਹੀਂ ਪੁੱਤ ਗੱਲ ਸੁਣ, ਕੀ ਪਤਾ ਇਹ ਕੀ ਗੱਲ ਹੈ, ਤੂੰ ਦੇਖ ਲਈ ਕੋਈ ਗੱਲ ਇਹੋ ਜਿਹੀ ਨਿਕਲੂਗੀ, ਤੂੰ ਚੁੱਪ ਕਰ।
ਹੈਂ? ਗੱਲ ਇਹ ਜੀ ਕੀ ਨਿਕਲੂਗੀ, ਤੂੰ ਹੀ ਤਾਂ ਫੇਰ ਜਮਾਈ ਜਾਂਦੀ ਆ।
ਉਹਨੇ ਕਿਹਾ ਮਗਰੋਂ ਐ
ਮੈਂ ਤਾਂ ਆਪੀ ਬਸ ਚੁੱਪ ਕਰ, ਮੇਰਾ ਮੂੰਹ ਨਾ ਖਲਾ।
ਮੂੰਹ ਨਾ ਖਲਾ।
ਤੇਰੇ ਸਾਹਮਣੇ ਆ ਜਾਊ ਸਾਰੀ ਗੱਲ, ਤੇਰੇ ਸਾਹਮਣੇ ਆ ਜਾਊਗੀ।
ਚੱਲ ਜਦੋਂ ਆਊਗੀ ਦੇਖੀ ਜਾਊਗੀ, ਜਦੋਂ ਸਾਹਮਣੇ ਗੱਲ ਆਈ ਨਾ ਉਦੋਂ ਪਤਾ ਲੱਗ ਜੂਗਾ ਵੀ ਸਾਹਮਣੇ ਕੀ ਗੱਲ ਆਈ ਹੈਗੀ।
ਹਾਂ
ਇਹ ਤੁਸੀਂ ਮਾਵਾਂ ਧੀਆਂ ਬਣਾਈ ਜਾਂਦੇ ਹੋ, ਢਾਈ ਜਾਂਦੇ ਹੋ, ਆਏ ਹੋਈ ਗੱਲ ਤੀਰ ਕਿਤੇ ਤੇ ਅਮ, ਗੱਲ ਕਿਤੇ, ਤੁਸੀਂ ਤਾਂ ਹੋਰ ਹੀ ਮਾਰੀ ਜਾਂਦੇ ਹੋ ਦੋਨੇ ਜਣੀਆਂ।
ਗੱਲ ਕਿਉਂ ਮਾਰੀ ਜਾਂਦੀ ਆ ਬੇਬੇ?
ਅਸੀਂ ਤਾਂ ਕਿਉਂ ਤੀਰ ਤੁੱਕਾ ਲਾਉਨੇ ਆ, ਸਾਨੂੰ ਤਾਂ ਕੀ ਲੋੜ ਹੈ? ਹੈਂ ਹਾਂ
ਤੂੰ ਇੱਕ ਵਾਰੀ ਵੀ ਉਹਨੂੰ ਟੋਕਿਆ ਹੈਗਾ ਵੀ ਭਾਈ ਪੈਸੇ ਲੈ ਕੇ ਜਾਣਾ, ਕੋਈ ਨਾ ਇੱਕ ਅੱਧਾ ਦਿਨ ਘਰੇ ਖੜ ਜਾ?
ਸਾਰੇ ਲੋਕ ਹੀ ਜਾਈ ਜਾਂਦੇ ਪੈਸਾ ਧੇਲੀ ਲੈ ਲੈ ਕੇ।
ਚੱਲ ਚੰਗਾ, ਗਿਆ ਸੇਵਾ ਕਰਨ ਗਿਆ, ਚੁੱਪ ਕਰ ਬਸ ਤੂੰ, ਆ
ਐ ਨਹੀਂ ਕਹਿੰਦੀ ਮਾਂ।
ਸੇਵਾ ਕਰਨ ਗਏ ਸਾਰੇ ਜਾਈ
ਜਾ, ਜਾਂ ਕਰ ਲੈ ਕੰਮ
ਮਾਂ ਮੈਂ
ਜਾਂਦੇ ਆ।
ਜਿਹੜਾ ਕਰਦੀ ਆ।
ਸੇਵਾ ਤਾਂ ਨਹੀਂ ਕਹਿੰਦੀ ਗੀ, ਮੈਂ ਤਾਂ ਜਿਹੜੀ ਗੱਲ ਆ ਉਹ ਕਹਿਣੀ ਹੈਗੀ ਆ।
ਹਾਂ
ਚਾਰ ਦਿਨਾਂ ਤੋਂ ਤਾਂ ਪਹਿਲਾਂ ਘਰੇ ਵੜਿਆ ਸੀ, ਆ ਹੁਣ ਫੇਰ ਟੱਪ ਗਿਆ।
ਚੱਲ ਕੋਈ ਨੀ, ਜਦੋਂ ਆ ਗਿਆ ਨਾ ਮੈਂ ਉਹਨੂੰ ਸਮਝਾ ਦੂੰਗੀ, ਐਵੇਂ ਨਾ ਕਲਪਨਾ ਕਰੀ ਜਾ।
ਚੱਲ ਆ ਜਾ, ਕੋਈ ਨਾ ਤੂੰ, ਹਾਂ ਆ ਜਾ, ਸਮਝਾ ਦੂਗੀ ਇਹ।
ਉਹ ਆਏ ਕਰੂਗਾ, ਉਹ ਆਏ ਕਰੂਗਾ, ਤੂੰ ਕੋਈ ਦਫਾ ਲਾਈ ਜਾਂਦੀ ਹੈ। ਸਿਆਣੀ ਬਿਆਣੀ ਹੈ, ਤੂੰ ਮਾੜਾ ਮੋਟਾ ਸਮਝ ਕੇ ਗੱਲ ਕਰਿਆ ਕਰ। ਉਹਨੂੰ ਵੀ ਸਮਾਂ ਭਖਾਈ ਜਾਂਦੀ ਹੈ।
ਬਣ ਗਈ ਚਾਹ ਤਾਂ।
ਮਿੰਦਰ, ਸਬਜ਼ੀ ਬਣੀ ਪਈ ਆ, ਰੋਟੀ ਵੀ ਖਵਾਉਣ ਦੇ ਉਹਨੂੰ।
ਪਹਿਲਾਂ ਚਾਹ ਬਣਾਈ ਹੈ ਭਾਬੀ, ਸਬਜ਼ੀ ਵੀ ਬਣੀ ਪਈ ਹੈ, ਰੋਟੀ ਖਵਾ ਦਾਂਗੇ। ਤੇ ਨਾਲੇ ਤੂੰ ਤਾਂ ਉੱਥੇ ਬਹਿ ਜਾਂਦੀ, ਮੈਂ ਚਾਹ ਬਣਾਉਣ ਆ ਗਈ ਸੀ ਹੁਣ।
ਕਿੱਥੋਂ ਬਹਿ ਜਾਂਦੀ? ਤੈਨੂੰ ਪਤਾ ਨਹੀਂ ਹੈਗਾ, ਮੈਂ ਤਾਂ ਬਹਾਨੇ ਨਾਲ ਉੱਠ ਕੇ ਆ ਗਈ।
ਕਿਉਂ? ਕੁਛ ਨਹੀਂ ਹੁੰਦਾ ਭਾਬੀ, ਫਿਰ ਹੁਣ ਗੁੱਸਾ ਕਰਕੇ ਵੀ ਕੀ ਕਰੇਂਗੇ? ਜਦੋਂ ਰੱਬ ਨੇ ਆਪਾਂ ਨੂੰ ਸਹਿਣ ਜੋਗਰੇ ਕਰਿਆ ਨਾ, ਆਪਾਂ ਸਹਿਣਾ ਵੀ ਸਿੱਖੋ।
ਉਹ ਮੈਂ ਤਾਂ ਐ ਕਹਿੰਦੀ ਸੀਗੀ ਵੀ ਚੱਲ ਤੁਸੀਂ ਚਾਹ ਬਣਾ ਲਓ, ਉਹਨੇ ਚਾਹ ਬਣਦੀ ਹੈਗੀ, ਮੈਂ ਜਾ ਕੇ ਸੇ ਮਨਿੰਦਰ ਨੂੰ ਮਿਲ ਲੈਂਦੀ ਹਾਂ ਹਨਾ, ਉਹਦੇ ਨਾਲ ਗੱਲਾਂ ਬਾਤਾਂ ਕਰ ਲੈਂਦੀ ਹਾਂ।
ਉਹ ਤਾਂ ਕੋਈ ਨਾ ਭੈਣ ਜੀ, ਮਨਿੰਦਰ ਨੂੰ ਤਾਂ ਤੁਸੀਂ ਮਿਲ ਜਾਓ। ਮਨਿੰਦਰ ਕਹਿੰਦਾ ਕਿਤੇ ਜਾ ਰਹੀ ਹੈਗੀ, ਉਹ ਤਾਂ ਪਈ ਸੀਗੀ, ਉਹ ਦਵਾਈ ਜੀ ਲੈਤੀ ਹੋਈ ਹੈ ਨਾ ਉਹਨੇ, ਹੁਣ ਨਸ਼ਾ ਜਿਹਾ ਹੋ ਰਿਹਾ ਹੈਗਾ ਗੋਲੀਆਂ ਜੀਆਂ ਦਾ।
ਚੱਲ ਕੋਈ ਨਹੀਂ ਫਿਰ, ਤੇ ਆਹ ਪ੍ਰਵੀਨ ਵੀ ਤਾਂ ਗਈ ਆ, ਮੈਂ ਉਹਨੂੰ ਮਿਲਣਾ।
ਸੁੱਤੀ ਪਈ ਹੈ ਭੈਣ ਜੀ। ਉਹ ਕਿਹੜਾ ਸੁੱਤੀ ਪਈ ਸੀ ਭੈਣ ਜੀ, ਦਵਾਈ ਬੂਟੀ ਲੈਤੀ ਸੀ ਨਾ ਤਾਂ ਕਰਕੇ। ਤੁਸੀਂ ਕਿਹੜਾ ਕੋਈ ਨਹੀਂ ਚਾਹ ਪੀ ਲਓ, ਚਾਹ ਪੀ ਕੇ ਤੁਸੀਂ ਮਿਲ ਲਿਓ ਬਸ ਚਾਹ।
ਚਾਹ ਪਾਣੀ ਪੀ ਲਓ ਭੈਣ ਜੀ, ਹੋਰ ਤੁਸੀਂ ਆਰਾਮ ਕਰੋ, ਕੋਈ ਨਾ ਇੱਥੇ ਹੋ ਫਿਰ ਮਿਲ ਲਓ ਤੁਸੀਂ।
ਚੱਲ ਮੈਂ ਕਿਹੜਾ ਉਹਨੂੰ ਕੁਝ ਹੋਰ ਕਹਿਣਾ ਸੀ, ਮੈਂ ਤਾਂ ਉਹਦਾ ਹਾਲ ਚਾਲ ਹੀ ਪੁੱਛਣਾ ਸੀਗਾ ਬਸ। ਜੇ ਤੁਹਾਨੂੰ ਐ ਲੱਗਦਾ ਚੱਲ ਮੈਂ ਨਹੀਂ ਜਾਂਦੀ, ਜਦੋਂ ਉੱਠ ਖੜੀ ਉਦੋਂ ਮਿਲ ਲੂੰਗੀ।
ਨਹੀਂ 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 ਭੈਣ ਜੀ, ਇਹ ਜੀ ਕਿਹੜੀ ਗੱਲ ਹੈ? ਮੈਂ ਤਾਂ ਐਂ ਕਹਿਨੀ ਆ ਵੀ ਚਲੋ ਫਿਰ ਵੀ ਤੁਸੀਂ ਥੱਕੇ ਜੇ ਆਏ ਹੋਗੇ, ਚਾਹ ਦੀ ਘੁੱਟ ਪੀ ਲਓ, ਉਦੋਂ ਬਾਅਦ ਮਿਲ ਲਿਓ। ਕੋਈ ਗੱਲ ਨਹੀਂ, ਬੈਠੋ ਤੁਸੀਂ। ਚੱਲ ਭਾਬੀ ਲੈ ਕੇ ਚੱਲ ਭੈਣ ਜੀ
ਕੋਈ
ਹਾਂ ਚੱਲ
ਹੋਰਾਂ ਨੂੰ।
ਬਹਿ ਜਾਂਦੀ ਮੈਂ ਤਾਂ।
ਮੈਂ ਚਾਹ ਲੈ ਕੇ ਆਉਣੀ।
ਬਹਿ ਜਾਓ ਤੁਸੀਂ।
ਦੇਖ ਲਓ
ਹਾਨੇ ਬਹਾਨੇ ਭਾਲਦੀ ਹੈਗੀ ਹੁਣ ਵੀ।
ਵੀ ਉਹਦੇ ਕੋਲੇ ਜਾਵਾਂ, ਉਹਦੇ ਜ਼ਖਮਾਂ ਤੇ ਨੂਣ ਭੁੱਕਾਂ, ਫੇਰ ਉਹ ਜਵਾਕੜੀ ਜ਼ਿਆਦੇ ਚਿੜੇ।
ਹਾਈ ਨਹੀਂ ਪਤਾ ਹੈਗਾ ਕਹੀ ਜਿਹੀਆਂ ਗੱਲਾਂ ਕਰੂ, ਤੈਨੂੰ ਪਤਾ ਤਾਂ ਹੈਗਾ ਗੁੱਝੀਆਂ ਮਾਰਦੀ ਹੈ ਤਾਂ।
ਹਾਏ ਮਸਾਂ ਗਈ ਸੀ, ਦੁਬਾਰੇ ਕਿਉਂ ਆਈ ਹੈ ਇਹ? ਨਾਲੇ ਮੈਂ ਉਹਨੂੰ ਆਖਿਆ ਛੋਰ ਜੇ ਨੂੰ, ਮੈਂ ਕਿਹਾ ਤੂੰ ਵਗ ਜਾ, ਤੂੰ ਲੈ ਆ ਜਾ ਕੇ। ਉਹ ਉਦੋਂ
ਨਹੀਂ ਜਾਣ ਕੇ ਆਈ ਆ ਇਹ, ਜਾਣ ਕੇ ਆ ਗੱਲਾਂ ਦੇ ਸਵਾਦ ਲੈਣ ਦੀ ਮਾਰੀ। ਤੈਨੂੰ ਪਤਾ ਤਾਂ ਹੈਗਾ ਇਹਦੀ ਕਰਤੂਤ ਦਾ।
ਉਹ ਗਲਾਸ ਚੱਕ ਲੈ, ਮੱਥਾ ਡੰਮਿਆ, ਚਾਹ ਫੜਾਇਆ।
ਨਹੀਂ ਮੱਥਾ ਤਾਂ ਡੰਮ ਦੂੰ, ਮੈਂ ਤਾਂ ਹੀ ਸੋਚ ਕੇ ਟੈਨਸ਼ਨ ਹੋਈ ਪਈ ਆ ਵੀ ਇਹਨੂੰ ਦੁਬਾਰੇ ਕਿਵੇਂ ਭੇਜਾਂਗੇ, ਤਾਂ ਪਹਿਲਾਂ ਮਸਾਂ ਟੱਕਰੀ ਤੀ ਇੱਥੋਂ।
ਦੇਖੀ ਜਾਊਗੀ ਫਿਰ ਹੁਣ ਜਦੋਂ ਇੰਨਾ ਕੁਝ ਹੋਈ ਜਾਂਦਾ।
ਹਾਂ ਕੀ ਕਰਾਂ ਹੁਣ ਹੀ ਲੈ, ਅੱਜ ਦੋ ਮਿੰਟ ਹੋਏ ਨੇ ਆਈ ਨੂੰ, ਛੇਤੀ ਹੱਥ ਮੈਂ ਮਨਿੰਦਰ ਕੋਲੇ ਵਗ ਜਾਂ ਵੀ ਉੱਥੇ ਜਾ ਕੇ ਤੇ ਲੈਣਾ ਕੀ ਹੈਗਾ ਉੱਥੇ, ਆਈ ਨਹੀਂ ਪਤਾ ਜਵਾਕੜੀ ਨੂੰ ਕੀ ਕੁਛ ਬੋਲੂ ਕੀ ਨਾ ਬੋਲੂ।
ਉਹੀ ਤਾਂ ਗੱਲ ਆ।
ਪਰ ਇੱਕ ਗੱਲ ਆ ਮਨਿੰਦਰ, ਜਦੋਂ ਵੀ ਇਹ ਜਾਊਗੀ ਨਾ ਮਨਿੰਦਰ ਕੋਲੇ, ਉਦੋਂ ਕਿਵੇਂ ਨਾ ਕਿਵੇਂ ਗੱਲ ਜੀ ਟਾਲਦੀ ਪਿੱਛੇ, ਜਾਂ ਤੂੰ ਧਿਆਨ ਰੱਖੀ ਜਾਂ ਮੈਂ ਰੱਖੂੰਗੀ। ਮਨਿੰਦਰ ਨਾਲ ਜ਼ਿਆਦਾ ਗੱਲ ਨਹੀਂ ਕਰਨ ਦਿੰਦੀ ਇਹਨੂੰ। ਮਨਿੰਦਰ ਤਾਂ ਪਹਿਲੀ ਇੰਨੀ ਔਖੀ ਹੈਗੀ।
ਭਾਬੀ, ਜੇ ਮੈਂ ਵਗ ਗਈ ਨਾ, ਇਹਨੇ ਤਾਂ ਫਿਰ ਮੈਨੂੰ ਹੀ ਮੂਹਰੇ ਧਰ ਲੈਣਾ, ਇਹ ਬੈਠੀ ਆ, ਆ ਬੈਠੀ ਆ, ਉਹ ਬੈਠੀ ਆ। ਤੂੰ ਵਗ ਜੀ, ਤੂੰ ਹੁਣ ਧਿਆਨ ਰੱਖੀ, ਕੰਮ ਮੈਂ ਕਰ ਲੂੰ, ਪਰ ਇਹਦਾ ਤੂੰ ਐਂ ਰੱਖੀ ਵੀ ਜਦੋਂ ਇਹ ਕੁੜੀ ਕੋਲੇ ਜਾਊਗੀ, ਇਹ ਨਾ ਉੱਚੀ ਨੀਵੀਂ ਗੱਲ ਕਰ।
ਨਾ ਕੋਈ ਨਾ, ਉਹ ਤਾਂ ਇਹਨੂੰ ਮੈਂ ਛੇਤੀ ਜਾਣ ਨਹੀਂ ਦਿੰਦੀ, ਪਰ ਫੇਰ ਵੀ ਇਹ ਅੱਖ ਦਾ ਬ- ਬਚਾ ਕੇ ਜਾਊਗੀ ਜ਼ਰੂਰ। ਕੋਈ ਨਾ, ਮੈਂ ਧਿਆਨ ਰੱਖੂੰ, ਜ਼ਿਆਦਾ ਬੋਲਣ ਨਹੀਂ ਦਿੰਦੀ ਉਹਦੇ ਕੋਲ।
ਚੱਲ ਮੈਂ ਚਾਹ ਲੈ ਕੇ ਆਵਾਂ।
ਲਿਆ ਭਾਂਡੇ ਜਿਵੇਂ ਮਾਂਜਦਾ ਦੋ ਮੈਂ।